ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਹਾਂਜੀ, ਆਪਾਂ ਤੁਹਾਨੂੰ ਇੱਕ ਸੂਟ ਜੋ ਤਿਆਰ ਕੀਤਾ ਹੁਣ ਆਪਾਂ ਨਿਊ ਡਿਜ਼ਾਈਨ, ਉਹ ਦਿਖਾਉਣੇ ਆ ਤੁਹਾਨੂੰ ਕਿੱਦਾਂ ਦਾ ਤਿਆਰ ਕੀਤਾ ਤੇ ਕਿਹੜੇ ਕਲਰ ਯੂਜ਼ ਕੀਤੇ ਆ। ਦੇਖੋ, ਇਹ ਘੇਰਾ ਵਰਕ ਆ ਸਾਰਾ, ਦੇਖੋ ਜੀ ਕਿੰਨੀ ਸਫਾਈ ਨਾਲ ਹੋਇਆ ਹੋਇਆਗਾ। ਆਪਾਂ ਇਹ ਦੋ ਕਲਰ ਦਾ ਕੰਟਰਾਸਟ ਕੀਤਾਗਾ, ਇਹ ਇੱਕ ਫਿਰੋਜ਼ੀ ਕਲਰ ਆ, ਇੱਕ ਇਹ ਗੋਲਡਨ ਕਲਰ ਆ। ਇਹ ਘੇਰਾ ਬਣਿਆਗਾ, ਦੇਖੋ ਵਧੀਆ ਸਫਾਈ ਨਾਲ ਹੋਇਆ। ਇਹ ਜਾਮ ਕਾਟਨ ਦਾ ਸੂਟ ਹੈ, ਇਹਦੇ ਉੱਪਰ ਵਰਕ ਕੀਤਾਗਾ। ਤੇ ਇਹ ਦੇਖੋ ਨਾਲ ਹੀ ਬਾਹਾਂ ਬਣੀਆਂ ਨੇਗੀਆਂ, ਦੇਖੋ ਕਿੰਨਾ ਸਫਾਈ ਨਾਲ ਵਰਕ ਹੋਇਆ ਹੋਇਆਗਾ। ਤੁਸੀਂ ਬਣਾਉਣਾ ਕੋਈ ਕਲਰ ਹੋਰ ਪਵਾਉਣੇ, ਉਹ ਵੀ ਪਵਾ ਸਕਦੇ ਹੋ, ਜਿਵੇਂ ਦਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੋਊਗਾ ਵੀ ਇਹ ਕਲਰ ਸਾਨੂੰ ਚਾਹੀਦਾ, ਇਹਦੇ ਵਿੱਚ ਇਹ ਨਹੀਂ ਚਾਹੀਦਾ, ਜਾਂ ਜਿਹੜਾ ਵੀ ਜਿਵੇਂ ਤੁਸੀਂ ਕਰਵਾਉਣਾ ਉਵੇਂ ਤੁਹਾਨੂੰ ਮਿਲ ਜੂਗਾ। ਦੇਖੋ ਜੀ, ਪੂਰੇ ਸਫਾਈ ਨਾਲ ਕੰਮ ਹੋਇਆ ਵਧੀਆ। ਤੇ ਹੁਣ ਤੁਹਾਨੂੰ ਮੂਰੀਆਂ ਤੇ ਵਰਕ ਦਿਖਾਉਣੇ ਆਗੇ। ਆ ਜੀ ਮੂਰੀਆਂ ਤੇ ਵਰਕ ਹੈਗਾ, ਦੇਖ ਲਓ। ਤੁਸੀਂ ਜਿਵੇਂ ਦੇ ਵੀ ਸੂਟ ਕਰਾਉਣੇ ਆ ਤਿਆਰ ਕਰਵਾ ਸਕਦੇ ਹੋ, ਕਿਹੜੇ ਕਲਰ ਯੂਜ਼ ਕਰਾਉਣੇ ਆ, ਕਿੱਦਾਂ ਵੇਲਾਂ ਪਵਾਉਣੀਆਂ, ਛੋਟੇ ਡਿਜ਼ਾਈਨ, ਵੱਡੇ ਡਿਜ਼ਾਈਨ, ਆਪਦੀ ਪਸੰਦ ਦੇ ਜਿਹੜੇ ਮਰਜ਼ੀ ਤੁਸੀਂ ਕਰਵਾ ਸਕਦੇ ਹੋਗੇ। ਤੇ ਇਹ ਆਪਣੀ ਮਸ਼ੀਨ ਹੈਗੀ ਤੇ ਆਪਾਂ ਇਹਦੀ ਫੁੱਲ ਵੀਡੀਓ ਵੀ ਤੁਹਾਨੂੰ ਪਾਵਾਂਗੇ ਵੀ ਹਨਾ ਕਿੱਦਾਂ ਵਰਕ ਕਰਦੀ ਹੈ, ਇਹਦੇ ਬਾਰੇ ਸਾਰੀ ਡਿਟੇਲ 'ਚ ਤੁਹਾਨੂੰ ਦੱਸਾਂਗੇ। ਤੇ ਇਹ ਆਪਣਾ ਸੂਟ ਸੀ ਅੱਜ ਦਾ, ਤੇ ਹੋਰ ਤੁਹਾਨੂੰ ਫਿਰ ਨਵੇਂ ਨਵੇਂ ਸੂਟਾਂ ਨਾਲ ਮਿਲਦੇ ਆ ਅੱਗੇ, ਹੋਰ ਸੂਟ ਲੈ ਕੇ ਆਉਣੇ ਆਪਾਂ ਤਿਆਰ ਕਰਕੇ ਜਿਹੜਾ, ਉਹ ਵੀ ਤੁਹਾਨੂੰ ਜ਼ਰੂਰ ਕੋਸ਼ਿਸ਼ ਕਰਿਆ ਕਰਾਂਗੇ ਵੀ ਵੀਡੀਓ ਇੱਦਾਂ ਪਾਈ ਜਾਵੇ ਹਨਾ ਸੂਟਾਂ ਦੀ। ਤੇ ਕੋਈ ਡਾਊਟ ਆ ਉਹ ਵੀ ਜ਼ਰੂਰ ਕਲੀਅਰ ਕਰਿਆ ਕਰੋ। ਹਾਂਜੀ, ਇੱਕ ਵਾਰ ਫੇਰ ਤੁਹਾਨੂੰ ਸਾਰਾ ਸੂਟ ਦਿਖਾਉਣੇ ਹੈਗੇ ਆਪਾਂ। ਲਓ ਜੀ, ਧਿਆਨ ਨਾਲ ਫੇਰ ਦੁਬਾਰਾ ਸੂਟ ਦੇਖ ਲਓ ਆਪਣਾ ਤਿਆਰ ਕੀਤਾ ਹੋਇਆ, ਘੇਰਾ ਵਰਕ ਆ। ਇਹ ਆਪਣਾ ਮੂਰੀਆਂ ਦਾ ਮੂਰੀਆਂ ਦਾ ਹੋ ਗਿਆ ਤੇ ਇੱਧਰ ਆਪਣੀਆਂ ਆ ਗਈਆਂ ਬਾਹਾਂ, ਬਾਹਾਂ ਦਾ ਡਿਜ਼ਾਈਨ ਆ ਗਿਆ ਇੱਧਰੋਂ। ਵਧੀਆ ਪੂਰਾ ਸਫਾਈ ਨਾਲ ਕੰਮ ਹੋਇਆ ਹੋਇਆਗਾ। ਇਹ ਡਾਰਕ ਮਜੈਂਟਾ ਸੂਟ ਤੇ ਕੀਤਾ ਆਪਾਂ, ਗੁਲਾਬੀ ਸੂਟ ਆ ਪੂਰਾ ਇਹ। ਦੱਸਿਓ ਕਮੈਂਟ ਕਰਕੇ ਜ਼ਰੂਰ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਸੂਟ, ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ ਜੀ।